ਹਾਂਜੀ, ਕੀ ਹਾਲ ਆ ਜੀ? ਹੋਰ ਸਾਰੇ ਠੀਕ ਠਾਕ ਹੋ? ਤੇ ਅੱਜ ਆਪਾਂ ਗੱਲ ਕਰਦੇ ਆਂ, ਇੱਕ ਤਾਂ ਭਰਾਵੋ ਗਰਮੀ ਬਹੁਤ ਜ਼ਿਆਦਾ ਆ ਡੰਗਰਾਂ ਲਈ, ਇਹ ਮੰਨ ਲਾ ਵੀ ਬੱਕਰੀਆਂ ਲਈ ਬਹੁਤ ਜ਼ਿਆਦਾ ਗਰਮੀ ਆ। ਜਿਹੜੇ ਮੇਰੇ ਵੀਰ ਬਾਹਰ ਬੱਕਰੀਆਂ ਚਾਰਦੇ ਨੇ, ਨਹੀਂ ਫਾਰਮ ਦੇ ਵਿੱਚ ਰੱਖਦੇ, ਹੁਣ ਟਾਈਮ ਤਾਂ ਖੈਰ 6 ਵੱਜ ਕੇ 20-22 ਮਿੰਟ, 25 ਮਿੰਟ ਹੋ ਗਏ, ਵੀ ਹੁਣ ਤਾਂ ਠੰਡ ਆ ਵੈਸੇ, ਤੇ ਦਿਨੇ ਮਾੜੀ ਜਿਹੀ ਬਚਤ ਨਾ ਬਾਈ ਇਹਨਾਂ ਨੂੰ ਠੰਡੇ ਠੰਡੇ ਗੇੜਾ ਦਵਾ ਲਿਆ ਕਰੋ, 2 ਘੰਟੇ ਬਹੁਤ ਹੈ। ਜੇ ਤੁਸੀਂ ਗਰਮੀ 'ਚ ਤੋਰੀ ਫਿਰੋਗੇ ਬਾਈ, ਇੱਕ ਤਾਂ ਪਸ਼ੂ ਲਿੱਸੇ ਹੋ ਜਾਣਗੇ, ਜਮਾਂ ਹੀ ਹੱਡ ਨਿਕਲ ਜਾਣਗੇ, ਦੂਜਾ ਨੰਬਰ ਬਿਮਾਰ, ਬੁਖਾਰ, ਗਰਮੀ ਲੱਗੂਗੀ, ਲੋ ਚੱਲਦੀ ਹੋਵੇ, ਲੋ 'ਚ ਵੀ ਇਹ ਬਿਮਾਰ ਹੁੰਦੇ ਆ। ਤੇ ਅੱਜ ਆਪਾਂ ਤੁਹਾਨੂੰ ਇੱਕ ਮੰਨ ਲਾ ਵੀ ਸਿਸਟਮ ਇਹ ਹੈਗਾ ਵੀ ਆਪਾਂ ਇੱਕ ਬੱਕਰੀਆਂ ਨੂੰ ਜਿਹੜਾ ਪਾਣੀ ਪਿਆਉਣੇ ਆ, ਹੁਣ ਮੈਂ ਆਪਦੇ ਤੇ ਤੁਹਾਨੂੰ ਗੱਲ ਦੱਸਦਾ ਵੀ ਮੈਂ ਪਾਣੀ ਪਿਆਉਂਦਾ ਸੀ, ਮੈਨੂੰ ਸਹੀ ਮੰਨ ਲਾ ਵੀ 1.5 ਸਾਲ ਵਾਂਗੂ ਹੀ ਹੋ ਚੱਲਿਆ ਯਾਰ, ਮੋਟਰ ਦਾ ਪਾਣੀ ਪਿਆਉਣਾ ਮੈਂ ਪਸ਼ੂਆਂ ਨੂੰ ਮੰਨ ਲਾ ਘਰੇ। ਊਂ ਅਸੀਂ ਆਪ ਦਾ ਪਾਣੀ ਪੀਂਦੇ ਹਾਂ ਬਾਈ ਆਰਓ ਦਾ, ਐਵੇਂ ਤੁਹਾਨੂੰ ਕਹੀਏ ਮੰਨ ਲਾ ਟੂਟੀ ਦਾ, ਤੇ ਬੱਕਰੀਆਂ ਨੂੰ ਪਿਆਉਂਦਾ ਸੀ ਮੈਂ ਮੋਟਰ ਚਲਾ ਕੇ। ਉਹ ਮਤਲਬ ਇਹ ਸੀਗਾ ਵੀ ਤਾਜ਼ਾ ਪਾਣੀ ਪਿਆਉਂਦਾ ਹੁੰਦਾ ਸੀਗਾ, ਇਹ ਨਾ ਵੇਖਿਆ ਵੀ ਮੋਟਰ ਦਾ ਪਾਣੀ ਮਾੜਾ ਗਾ। ਪਾਣੀ ਪਿਆਉਂਦਾ ਹੁੰਦਾ ਸੀ ਮੈਂ ਤਾਜ਼ਾ ਕੱਢ ਕੇ। ਗਰਮੀਆਂ ਦੇ ਵਿੱਚ ਹੁਣ ਤਾਜ਼ਾ ਕੱਢਦੇ, ਠੰਡਾ ਨਿਕਲਦਾ ਵਧੀਆ ਪਾਣੀ, ਹੈ ਨਾ। ਤੇ ਜੇ ਆਪਾਂ ਸਿਆਲ ਦੇ ਵਿੱਚ ਮੋਟਰ ਚਲਾਉਣੇ ਆ, ਉਦੋਂ ਪਾਣੀ ਨਿੱਘਾ ਨਿਕਲਦਾ, ਕਹਿਣ ਦਾ ਭਾਵ ਤਾਜ਼ਾ ਵੀ ਯਾਰ ਲਾਲਚ ਸੀਗਾ ਵੀ ਤਾਜ਼ਾ ਪਾਣੀ ਪਿਆਉਣੇ ਆ ਯਾਰ ਬਾਈ, ਹੈ ਨਾ। ਤੇ ਟੂਟੀ ਲੱਗੀ ਹੋਈ ਸੀ, ਟੁੱਲੂ ਪੰਪ ਸੜ ਗਿਆ, ਖਰਾਬ ਹੋ ਗਿਆ, ਘੋਲ ਹੋ ਗਈ, ਬਸ ਨਹੀਂ ਲੋਟ ਕਰਾਇਆ ਵੀ ਚੱਲ ਮੋਟਰ ਨਾਲ ਸਰੀ ਜਾਂਦਾ ਗਾ, ਹੈ ਨਾ। ਵੀ ਹੁਣ ਬਾਈ ਉਹ ਪਾਣੀ ਮੈਂ ਮੰਨ ਲਾ 1.5 ਸਾਲ ਵਾਂਗੂ ਮੈਨੂੰ ਪਿਆਉਂਦੇ ਨੂੰ ਹੋ ਗਿਆ। ਮੈਂ ਇੰਨੇ ਯਤਨ ਕਰ ਲਏ ਮੰਨ ਲਾ ਬੱਕਰੀਆਂ ਰਾਜੀ ਕਰਨ ਤੇ, ਊਂ ਵੈਸੇ ਇੰਨੀਆਂ ਲਿੱਸੀਆਂ ਵੀ ਨਹੀਂ ਹੈਗੀਆਂ, ਠੀਕ ਆ, ਵਿੱਚ ਵਿੱਚ ਇੱਕ ਦੋ ਬੱਕਰੀਆਂ ਥੋੜ੍ਹੀਆਂ ਜ਼ਿਆਦਾ ਹੋ ਗਈਆਂ, ਇਹਨਾਂ ਨੂੰ ਦਿੱਕਤ ਸੀਗੀ, ਮੰਨ ਲਾ ਜਿਵੇਂ ਕੋਈ ਸੱਟ ਫੇਟ ਵੱਜ ਗਈ ਸਿਆਲ ਦੇ ਵਿੱਚ, ਸਿਆਲ 'ਚ ਸੂ ਪਈ, ਟੁੱਟ ਗਈ ਬੱਕਰੀ ਜ਼ਿਆਦੇ, ਤੇ ਕੋਈ ਮਾੜੇ ਮੋਟੇ ਪਿੰਡੇ ਤੋਂ ਕੋਈ ਵਾਲ ਲਹਿ ਗਏ। ਉਹ ਮੰਨ ਲਾ ਵੀ ਹੁਣ ਉਹਨਾਂ ਨੂੰ ਪੂਰਾ ਜ਼ੋਰ ਲਾ ਰੱਖਿਆ ਸੀਗਾ, ਮਹੀਨੇ ਵਾਂਗੂ ਹੋ ਗਿਆ ਵੀ ਠੰਡ ਵੀ ਟੱਪ ਗਈ ਯਾਰ, ਹੁਣ ਤਾਂ 2 ਮਹੀਨੇ ਵਾਂਗੂ ਹੋ ਗਏ ਵੀ ਬੱਕਰੀਆਂ ਰਾਜੀ ਕਿਉਂ ਨਹੀਂ ਹੋ ਰਹੀਆਂ ਯਾਰ, ਕੀ ਚੱਕਰ ਆ? ਫਿਰ ਬਾਈ ਕਿਸੇ ਸਿਆਣੇ ਬੰਦੇ ਨੇ ਮੰਨ ਲਾ ਵੀ ਉਹਦੇ ਕਹਿਣ ਵਾਂਗੂ ਯਾਰ, ਜਦੋਂ ਕੋਈ ਮੰਨ ਲਾ ਸਿੱਧਾ ਕੰਮ ਹੋਣਾ ਹੋਵੇ, ਤੇ ਉਦੋਂ ਕਹਿੰਦੇ ਜੇ ਕੋਈ ਕੰਮ ਸਹੀ ਮਤਲਬ ਠੀਕ ਹੋਣਾ ਹੋਵੇ, ਕਹਿੰਦੇ ਸਵਾਹ ਦੀ ਚੁੰਡੀ ਨਾਲ ਵੀ ਹੋ ਜਾਂਦਾ ਹੁੰਦਾ, ਹੈ ਨਾ। ਤੇ ਉਹ ਜਦੋਂ ਕੰਮ ਠੀਕ ਹੋਣਾ ਸੀ ਬਾਈ, ਮੈਨੂੰ ਬੰਦਾ ਕਹਿੰਦਾ ਵੀ ਯਾਰ, ਜਦੋਂ ਮੈਂ ਕਿਹਾ ਮੰਨ ਲਾ ਵੀ ਪਾਣੀ ਪਿਆਉਣ ਲੱਗ ਗਿਆ, ਮੈਂ ਪਾਣੀ ਪਿਆਈ ਜਾਂਦਾ ਸੀ, ਬੰਦਾ ਆ ਗਿਆ ਘਰੇ ਮੇਰੇ ਕੋਲ। ਜਦੋਂ ਮੈਂ ਮੋਟਰ ਚਲਾ ਰੱਖੀ ਤੇ ਇਹਨਾਂ ਨੂੰ ਮੈਂ ਸਰ੍ਹੋਂ ਦੀ ਖਲ ਪਾ ਦਿੰਦਾ ਪਾਣੀ 'ਚ ਬਾਈ, ਵਿੱਚ ਲੇਟੀ ਪਾ ਦਿੰਦਾ, ਦੋ ਆਈਟਮਾਂ ਪਾਉਣਾ ਹੁੰਦਾ ਮੈਂ। ਤੇ ਇਹ ਪਾਣੀ ਰੱਜ ਕੇ ਪੀਂਦੀਆਂ ਪੂਰਾ। ਜਦੋਂ ਬੰਦੇ ਨੇ ਦੇਖਿਆ ਵੀ ਯਾਰ ਤੂੰ ਬਾਹਰ ਵੀ ਬੱਕਰੀਆਂ ਚਾਰਦਾ, ਫੁੱਲ ਰੱਜ ਕੇ ਆਉਂਦੀਆਂ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਕੁੱਖ ਭਰਦੀਆਂ, ਪੇਟ ਭਰਦੀਆਂ ਨੇ, ਤੇ ਪਾਣੀ ਵੀ ਯਾਰ ਤੂੰ ਵਧੀਆ ਤਰੀਕੇ ਨਾਲ ਪਿਆ ਰਿਹਾ ਦਾਣਾ ਦੱਪਾ ਪਾ ਕੇ, ਵੀ ਤੇਰੀਆਂ ਬੱਕਰੀਆਂ ਵਿੱਚ ਵਿੱਚ ਲਿੱਸੀਆਂ ਕਿਉਂ ਨੇ? ਮੈਂ ਯਾਰ ਬਾਈ ਪਤਾ ਨਹੀਂ ਕੀ ਚੱਕਰ ਆ, ਦਵਾਈ ਵੀ ਪ੍ਰੋਪਰ ਦਿੱਤੀ ਹੈ, ਮੰਨ ਲਾ ਪੇਟ ਦੇ ਕੀੜਿਆਂ ਵਾਲੀ ਜਾਂ ਹੋਰ ਲਾ ਲਓ, ਬੱਕਰੀਆਂ ਐਕਟਿਵ ਆ, 9 ਬਰ 9 ਆ, ਵਧੀਆ। ਫੇਰ ਮੈਨੂੰ ਬੰਦਾ ਕਹਿੰਦਾ ਵੀ ਮਿੱਤਰਾ ਤੇਰੇ ਪਾਣੀ 'ਚ ਨੁਕਸ ਆ, ਕਹਿੰਦਾ ਪਾਣੀ 'ਚ ਸ਼ੋਰਾ ਬਾਹਲਾ, ਕਹਿੰਦਾ ਇਹ ਪਾਣੀ ਮਾੜਾ ਮੋਟਰ ਦਾ। ਵੀ ਉਹ ਹੁਣ ਆਪਾਂ ਨੂੰ ਵੀ ਪਤਾ, ਕਹਿੰਦਾ ਯਾਰ ਤੇ ਵੀ ਪਾਣੀ ਦਾ, ਮੋਟਰ ਦਾ ਪਾਣੀ ਤੇਰਾ ਮਾੜਾ, ਉਹ ਸਾਨੂੰ ਵੀ ਪਤਾ ਬਾਈ, ਜਦੋਂ ਸਾਬਣ ਨਾਲ ਹੱਥ ਧੋ ਲਏ ਮੰਨ ਲਾ ਜਾਂ ਨਹਾ ਲਏ ਆਪਾਂ ਹਨਾ ਸਾਬਣ ਨਾਲ, ਉਹ ਫੇਰ ਵੀ ਪਿੰਡੇ ਤੇ ਐਂ ਰਹਿੰਦਾ ਹੱਥਾਂ ਤੇ, ਮੰਨ ਲਾ ਸਾਬਣ ਐਂ ਰਹੂ ਵੀ ਜਿਵੇਂ ਸਾਬਣ ਧੋਤੀ ਨਹੀਂ ਗੀ, ਲੱਗੀ ਪਈ ਹੁੰਦੀ ਆ। ਮੰਨ ਲਾ ਚੀਕਣਾ ਜਿਹਾ ਪਾਣੀ ਆ, ਚੀਕਣਾ ਜਿਹਾ। ਤੇ ਹੁਣ ਬਾਈ ਪਾਣੀ ਬਦਲਤਾ, 8-10 ਦਿਨ ਹੋ ਗਏ ਤੇ ਬਾਈ ਫਰਕ ਪੈਣ ਲੱਗ ਗਿਆ ਲਾਲਾ ਸਾਹਿਬ ਤੋਂ। ਵੀ ਆਪਦੇ ਮਨ ਜੀ ਨੂੰ ਐਂ ਲੱਗਦਾ ਵੀ ਹਾਂ ਠੀਕ ਸੀ ਗੱਲ ਯਾਰ ਉਹ। ਵੀ ਮੈਂ ਇਸ ਕਰਕੇ ਕਹਿਣਾ ਬਾਈ ਵੀ ਇਹਨਾਂ ਦਾ ਜਿਹੜਾ ਤੁਸੀਂ ਪਾਣੀ ਧਾਣੀ ਪਿਆਉਂਦੇ ਹੋ ਨਾ ਬੱਕਰੀਆਂ ਨੂੰ, ਉਹ ਤੇ ਵੀ ਧਿਆਨ ਦਿਓ ਬਾਈ। ਮੋਟਰ ਦਾ ਪਾਣੀ, ਜੇ ਆਪਣੀ ਮੰਨ ਲਾ ਘਰ ਵਾਲੀ ਮੋਟਰ ਦਾ ਪਾਣੀ ਮਾੜਾ ਨਾ, ਮੋਟਰ ਦਾ ਪਾਣੀ ਨਾ ਪਿਆਓ ਇਹਨਾਂ ਨੂੰ, ਪਾਣੀ ਕੱਸੀ ਦਾ ਜਾਂ ਟੂਟੀ ਦਾ ਪਾਣੀ ਹੀ ਪਿਆਓ। ਬੱਕਰੀਆਂ, ਪਸ਼ੂ ਵੀ ਯਾਰ ਕੋਈ ਵੀ ਆ, ਇਹ ਨਹੀਂ ਇਕੱਲੀਆਂ ਬੱਕਰੀਆਂ ਹੀ ਆ। ਵੀ ਜਦੋਂ ਆਪਾਂ ਆਪ ਪਾਣੀ ਪੀਂਦੇ ਹਾਂ ਯਾਰ, ਆਪਣੇ ਵਰਗੇ ਹੁੰਦਾ ਪਸ਼ੂ, ਜੇ ਬੋਲ ਕੇ ਨਹੀਂ ਦੱਸਦਾ ਫਿਰ ਕੀ ਹੋ ਗਿਆ, ਹਨਾ। ਤੇ ਊਂ ਬਾਹਰ ਤਾਂ ਇਹ ਬਾਈ ਨਹਿਰ ਨੂਰ ਤੇ ਪੀ ਲੈਂਦੀਆਂ ਜਾਂ ਸੂਏ ਤੇ ਬਾਹਰ ਫਿਰਦੀਆਂ ਬੱਕਰੀਆਂ ਮੇਰੀਆਂ ਤਾਂ। ਤੇ ਘਰੇ ਵੀ ਇਹ ਪਾਣੀ ਬਾਈ ਦੁਪਹਿਰੇ ਜਾ ਕੇ ਪੀਂਦੀਆਂ ਪਾਣਾ, ਮਤਲਬ ਕਹਿਣ ਦਾ ਭਾਵ ਵੀ ਆਪਾਂ ਪਾਣਾ ਪਿਆਉਣੇ ਆ ਇਹਨਾਂ ਨੂੰ ਤੇ ਦਾਣਾ ਦੂਣਾ ਪਾ ਕੇ। ਉਦੋਂ ਮੋਟਰ ਦੇ ਪਾਣੀ 'ਚ ਪਿਆਉਂਦਾ ਸੀ ਮੈਂ। ਤੇ ਇਸ ਕਰਕੇ ਕਹਿਣਾ ਬਈ ਤੁਹਾਨੂੰ ਮੈਂ ਦੱਸਦਾ ਤਰੀਕਾ ਇਹ ਵੀ ਬਾਈ ਜੇ ਤੁਸੀਂ ਮੋਟਰ ਦਾ ਪਾਣੀ ਪਿਆ ਰਹੇ ਹੋ ਨਾ ਬੱਕਰੀਆਂ ਨੂੰ, ਜੇ ਪਾਣੀ ਮਾੜਾ ਮੰਨ ਕੇ ਚਲੋ ਆਪਣੀ ਮੋਟਰ ਦਾ, ਤਾਂ ਤੁਸੀਂ ਪਾਣੀ ਦਾ ਅਦਲ ਬਦਲ ਕਰੋ ਬਈ, ਇਹਨਾਂ ਨੂੰ ਟੂਟੀ ਦਾ ਪਾਣੀ ਪਿਆਓ ਜਾਂ ਕੱਸੀ ਦਾ ਪਾਣੀ ਹੀ ਪਿਆਓ ਪਸ਼ੂਆਂ ਨੂੰ, ਤੇ ਤੁਸੀਂ ਐਟੋਮੈਟਿਕ ਹੀ ਫਰਕ ਵੇਖ ਲਓਗੇ। ਮਾੜੇ ਪਾਣੀ ਨਾਲ ਯਾਰ ਆਪਾਂ ਨੂੰ ਵੀ ਪਤਾ ਵੀ ਬਿਮਾਰੀਆਂ ਚਿੰਬੜਦੀਆਂ ਆਪਾਂ ਨੂੰ ਆਪ ਨੂੰ ਜਦੋਂ ਲੱਗ ਸਕਦੀਆਂ ਬਾਈ, ਤੇ ਪਸ਼ੂਆਂ ਨੂੰ ਕਿਉਂ ਨਾ ਲੱਗਣਗੀਆਂ? ਕੋਈ ਨਾ ਕੋਈ ਤਾਂ ਯਾਰ ਉਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਾ ਕੇ ਤਾਂ ਬਈ ਦਿੱਕਤ ਕਰੂਗਾ ਹੀ ਕਰੂਗਾ। ਤੇ ਇਹ ਮੈਂ ਸਿਸਟਮ ਵੇਖ ਲਿਆ ਵੀ ਯਾਰ ਗੱਲ ਸਹੀ ਸੀ ਬਾਈ ਦੀ ਉਹ, ਵੀ ਪਾਣੀ ਦੇ ਵਿੱਚ ਨੁਕਸ ਆ, ਵੀ ਤਾਂਹੀਓ ਆਪਣੇ ਪਸ਼ੂ ਰਾਜੀ ਨਹੀਂ ਹੁੰਦੇ ਜ਼ਿਆਦੇ। ਮੰਨ ਲਾ ਵੀ ਇੰਨਾ ਕੁਛ ਪਾਉਣ ਨਾਲ ਨਹੀਂ ਪਸ਼ੂ ਬਈ ਥੱਲ ਥੱਲ ਕਰਨ ਯਾਰ, ਹਨਾ, ਫੁੱਲ ਰਾਜੀ ਹੋਣ, ਇੰਨੇ ਲਿੱਸੇ ਵੀ ਨਹੀਂ ਹੋਣੇ ਚਾਹੀਦੇ। ਸਿਆਲ 'ਚ ਬਈ ਜਮਾਂ ਹੀ ਟੁੱਟ ਗਏ ਸੀ ਪਸ਼ੂ, ਕੁਛ ਤਾਂ ਠੰਡ ਨੇ ਮਾਰਤੇ, ਕਹਿਣ ਦਾ ਭਾਵ ਕੁਛ ਪਾਣੀ ਨੇ ਮਾਰਤੇ। ਮੰਨ ਲਾ ਨੁਕਸ ਸੀਗਾ, ਪਾਣੀ ਮਾੜਾ ਪਿਆਉਂਦੇ ਸੀਗੇ, ਠੀਕ ਹੈ, ਮੋਟਰ ਦਾ ਪਾਣੀ ਮਾੜਾ ਵੀ ਆਪਣਾ ਐਵੇਂ ਹੁਣ ਸ਼ੋਰਾ ਪਾਣੀ 'ਚ ਬਹੁਤ ਜ਼ਿਆਦਾ ਸ਼ੋਰਾ ਗਾ, ਤੇ ਇਸ ਕਰਕੇ ਆਪਾਂ ਪਾਣੀ ਦਾ ਅਦਲ ਬਦਲ ਕਰਿਆ।
ਆਪਾਂ ਪਾਣੀ ਦੀ ਅਦਲਾ ਬਦਲੀ ਕੀਤੀ ਆ। ਆਪਾਂ ਹੁਣ ਨਾ ਟੁੱਲੂ ਪੰਪ ਲਾਤਾ, ਮੋਟਰ ਦਾ ਪਾਣੀ ਚੱਕਦੇ ਆ, ਪਾਈਪ ਲਾਈਨ ਚੋਂ ਟੂਟੀ ਲਵਾ ਲਈ ਕਹਿਣ ਦਾ ਭਾਵ, ਤੇ ਉਹ ਪਾਣੀ ਪਿਆਉਂਦੇ ਆ। ਪਾਣੀ ਵਧੀਆ ਪੀਂਦੇ ਆ ਪਸ਼ੂ ਰੱਜ ਕੇ, ਐਂ ਜਮਾਂ ਵਧੀਆ ਸਾਫ ਸੁਥਰਾ ਟੂਟੀ ਦਾ ਪਾਣੀ ਹੈ ਬਾਈ, ਕੱਸੀ ਦਾ ਜਿਹਨੂੰ ਕਹਿੰਦੇ ਆ, ਕੱਸੀ ਦਾ ਪਾਣੀ ਆ। ਤੇ ਇਸ ਕਰਕੇ ਬਾਈ ਤੁਸੀਂ ਟੂਟੀ ਦਾ ਪਾਣੀ ਵਰਤੋ, ਬੱਕਰੀਆਂ ਤੇ ਵੀ, ਮੱਝਾਂ ਤੇ ਵੀ, ਸਾਰੇ ਕਾਸੇ ਤੇ। ਤੇ ਪਾਣੀ ਚੰਗਾ ਪਾਣੀ ਪਿਓ, ਮਾੜਾ ਨਾ ਪਿਓ ਬਾਈ। ਤੇ ਖਾਣ ਪੀਣ ਦਾ ਬੱਕਰੀ ਦਾ ਧਿਆਨ ਰੱਖੋ। ਬੱਕਰੀਆਂ ਦੇ ਮੰਨ ਲਾ ਜੇ ਤੁਸੀਂ ਕਿੱਤੇ ਨਾਲ ਜੁੜੇ ਹੋਏ ਹੋ ਤਾਂ ਵਧੀਆ ਤੁਸੀਂ ਖਾਣ ਪੀਣ ਦੇ ਇਹਦੇ ਬਾਈ, ਇਹਦਾ ਵੱਡਾ ਸਿਸਟਮ ਮੇਨ ਇਹ ਹੀ ਆ ਬੱਕਰੀ ਦਾ। ਜੇ ਤੁਸੀਂ ਇਹਨੂੰ ਬਿਮਾਰੀਆਂ ਤੋਂ ਬਚਾਉਣਾ, ਦਵਾਈਆਂ ਤੋਂ ਬਚਾਉਣਾ, ਟੀਕੇ ਟੱਲਿਆਂ ਤੋਂ ਬਚਾਉਣਾ, ਤਾਂ ਬੱਕਰੀ ਦਾ ਜਿਹੜਾ ਖਾਣ ਪੀਣ ਦਾ ਸਿਸਟਮ ਆ ਨਾ, ਉਹਦੇ ਬੰਨੀ ਫੁੱਲ ਧਿਆਨ ਦਿੱਤਾ ਜਾਵੇ। ਚੰਗੇ ਤੋਂ ਚੰਗਾ ਇਹਨੂੰ ਖਾਣ ਨੂੰ ਦਿੱਤਾ ਜਾਵੇ। ਠੀਕ ਹੈ, ਜਿਵੇਂ ਹੁਣ ਚੱਲ ਰਹੀਆਂ ਮੰਨ ਕੇ ਚਲੋ ਖਾਣ ਨੂੰ ਵਾਧੂ ਇੱਥੇ। ਬਾਹਰ ਤਾਂ ਬੱਕਰੀ ਜੇ ਯਾਰ ਤੁਸੀਂ ਲੈ ਗਏ ਬਾਈ ਹੈ ਨਾ, ਬਾਹਰ ਤਾਂ ਭੁੱਖੀ ਨਹੀਂ ਮੁੜਦੀ। ਖੈਰ ਜੇ ਬੱਕਰੀਆਂ ਆਪਾਂ ਨੂੰ ਜੇ ਢੰਗ ਸਿਰ ਵਧੀਆ ਮਤਲਬ ਚਰਾਉਣੀਆਂ ਆਉਂਦੀਆਂ ਨੇ, ਬੱਕਰੀ ਦਾ ਇਹ ਨਹੀਂ ਹੈਗਾ ਵੀ ਬਾਹਰ ਤੁਸੀਂ ਅੱਕਾਂ 'ਚ ਤੋਰੀ ਫਿਰੋ ਬਾਈ। ਅੱਕਾਂ ਦੇ ਵਿੱਚ ਵੀ ਨਾ, ਅੱਕ ਵੀ ਇਹ ਮੌਸਮ ਦੇ ਹਿਸਾਬ ਨਾਲ ਖਾਂਦੇ ਆ ਪਸ਼ੂ। ਅੱਕ ਹੁਣ ਤੁਸੀਂ ਐਂ ਲਾ ਲਓ, ਬੱਕਰੀ ਖਾਂਦੀ ਹੈਗੀ ਸਿਆਲ 'ਚ, ਤੇ ਹੁਣ ਅੱਜ ਕੱਲ੍ਹ ਇਹ ਅੱਕ ਨੂੰ ਮੂੰਹ ਨਹੀਂ ਲਾਉਂਦੀ, ਸੁੱਕਾ ਅੱਕ ਖਾਂਦੀ ਹੈ ਜਿਹੜਾ ਸੁੱਕ ਗਿਆ ਅੱਗ ਨਾਲ, ਸੇਕ ਨਾਲ। ਤੇ ਤੁਸੀਂ ਮੰਨ ਕੇ ਚੱਲੋ ਬਾਹਰ ਹੁਣ ਜਿਵੇਂ ਡੇਕਾਂ ਡੂਕਾਂ ਮਾੜਾ ਮੋਟਾ ਕੋਈ ਤੂੰ ਤਾ ਤਾ ਮੰਨ ਲਾ ਲਾਂਗੀ ਜਿਹਨੂੰ ਕਹਿ ਦਿੰਦੇ ਆ। ਫਿਰ ਆਹ ਦੇਖੋ ਖਾਲ ਤੇ ਸੁੱਖਾ ਖੜਾ ਗਾ, ਭੰਗ ਕਹਿ ਦਿੰਦੇ ਆ ਜਿਹਨੂੰ, ਖੱਬਲ ਖੜਾ ਇੱਕ ਪਾਸੇ, ਵਧੀਆ ਖਾ ਰਹੀਆਂ ਬੱਕਰੀਆਂ। ਇਹ ਇੱਥੇ ਹੈ ਮਤਲਬ ਨਹੀਂ ਵੀ ਬੱਕਰੀ ਭੁੱਖੀ ਮੁੜੂਗੀ, ਬੱਕਰੀ ਰੱਜ ਕੇ ਜਾਊਗੀ। ਜੇ ਤੁਸੀਂ ਘਰੇ ਰੱਖਦੇ ਹੋ, ਘਰੇ ਫੁੱਲ ਖਾਣ ਪੀਣ ਦਾ ਧਿਆਨ ਦਿਓ, ਬੱਕਰੀ ਨੂੰ ਪੇਟ ਭਰਮਾ ਰੱਜਵਾਂ ਖਾਣਾ ਵਧੀਆ ਸਾਫ ਸੁਥਰਾ ਦਿਓ, ਤੇ ਤੁਸੀਂ ਬੱਕਰੀ ਦੇ ਵਿੱਚ ਮੰਨ ਕੇ ਚੱਲੋ ਨਾ ਕੋਈ ਬਿਮਾਰੀ, ਨਾ ਕੋਈ ਲੈਣਾ ਨਾ ਦੇਣਾ, ਵਧੀਆ ਰਹੂਗੀ। ਤੇ ਅੱਜ ਆਪਾਂ ਤੁਹਾਨੂੰ ਪਾਣੀ ਬਾਰੇ ਦੱਸਣਾ ਸੀ ਬਾਈ, ਇਹ ਕਿਸੇ ਨੇ ਨਹੀਂ ਤੁਹਾਨੂੰ ਦੱਸਿਆ ਹੋਣਾ ਇਹ ਸਿਸਟਮ ਵੀ ਪਾਣੀ, ਮਾੜੇ ਪਾਣੀ ਤੇ ਵੀ ਪਸ਼ੂ ਰਾਜੀ ਨਹੀਂ ਹੁੰਦੇ ਆਪਣੇ। ਠੀਕ ਆ, ਇਹ ਮੇਰੇ ਵੀਰਾਂ ਨੂੰ ਵਿੱਚ ਵਿੱਚ ਤਾਂ ਪਤਾ ਹੋਊਗਾ ਵੀ ਯਾਰ ਆਪਣਾ ਪਾਣੀ ਮਾੜਾ ਹੈ, ਪਸ਼ੂਆਂ ਨੂੰ ਮਾਫਕ ਨਹੀਂ। ਹੁਣ ਆਪਾਂ ਨੂੰ ਪਾਣੀ ਡਾਕਟਰਾਂ ਨੇ ਕਿਉਂ ਛੁਡਾਇਆ ਸੀ ਵੀ ਤੁਸੀਂ ਪਾਣੀ ਸਾਫ਼ ਸੁਥਰਾ ਪੀਓ, RO ਦਾ ਪੀਓ ਜਾਂ ਚੰਗਾ ਪਾਣੀ ਪੀਓ, ਹੈ ਨਾ, ਨਹਿਰ ਦਾ, ਟੂਟੀ ਦਾ। ਹੁਣ ਪਾਣੀਆਂ ਦੇ ਵਿੱਚ ਸ਼ੋਰਾ ਆਉਣ ਲੱਗ ਗਿਆ ਬਾਈ, ਨਹੀਂ ਮੰਨ ਲਾ ਝੱਲਿਆ ਜਾਂਦਾ ਪਾਣੀ ਮਾੜਾ, ਬਿਮਾਰੀਆਂ ਇਕੱਠੀਆਂ ਕਰਦਾ, ਮੰਨ ਲਾ ਪੇਟ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਮਾੜੇ ਪਾਣੀ ਤੋਂ। ਤੇ ਇਸੇ ਕਰਕੇ ਪਸ਼ੂਆਂ ਦੇ ਵਿੱਚ ਵੀ ਇਹੀ ਹੈ ਬਾਈ, ਜੇ ਮਾੜਾ ਪਾਣੀ ਪੀਣਗੇ ਤਾਂ ਇਹਨਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪਊਗਾ। ਤੇ ਜੇ ਤੁਸੀਂ ਮੰਨ ਲਾ ਪਾਣੀ ਮੋਟਰ ਦਾ ਵਰਤ ਰਹੇ ਹੋ ਤਾਂ ਤੁਸੀਂ ਬਾਈ ਟੂਟੀ ਦਾ ਪਾਣੀ ਪਿਆ ਕੇ ਵੇਖੋ ਪਸ਼ੂ ਨੂੰ 10 ਦਿਨ। ਜੇ ਤੁਹਾਨੂੰ ਫਰਕ ਲੱਗਿਆ ਤਾਂ ਬਾਈ ਤੁਸੀਂ ਪਾਣੀ ਟੂਟੀ ਦਾ ਦੇ ਪਿਆਉਣ ਲੱਗ ਜਿਓ, ਮੋਟਰ ਦਾ ਨਾ ਪਿਆਓ। ਜੇ ਤੁਹਾਨੂੰ ਨਾ ਲੱਗਿਆ ਬਾਈ ਕੋਈ, ਫਿਰ ਬਾਈ ਤੁਸੀਂ ਆਪਦੀ ਮਰਜ਼ੀ ਜਿਵੇਂ ਮਰਜ਼ੀ ਕਰੋ, ਹਨਾ। ਆਪਾਂ ਤੁਹਾਨੂੰ ਇੱਕ ਟੌਪਿਕ ਤੇ ਦੱਸਣਾ ਸੀਗਾ ਵੀ ਆਹ ਚੀਜ਼ ਹੋਈ ਹੈ ਭਾਈ ਮੇਰੇ ਨਾਲ, ਆਹ ਵਰਤੀ ਆ ਮੈਂ ਪਸ਼ੂਆਂ ਦੇ ਵਿੱਚ। ਤੁਸੀਂ ਇਹ ਮੇਰਾ ਫਰਜ਼ ਬਣਦਾ ਵੀ ਆਪਾਂ ਆਪਣੇ ਜਿਹੜੇ ਵੀ ਮੇਰੇ ਨਾਲ ਜੁੜੇ ਹੋਏ ਆ ਮੇਰੇ ਵੀਰ, ਤੇ ਮੇਰਾ ਫਰਜ਼ ਬਣਦਾ ਸੀ ਉਹਨਾਂ ਨੂੰ ਦੱਸਣ ਦਾ ਵੀ ਭਾਈ ਮਾੜਾ ਪਾਣੀ ਨਾਲ ਮੇਰੇ ਪਸ਼ੂਆਂ ਦੇ ਵਿੱਚ ਬਿਮਾਰੀ ਤਾਂ ਨਹੀਂ ਬਾਈ ਕੋਈ ਆਈ, ਮੈਂ ਐਵੇਂ ਝੂਠ ਮਾਰਾਂ ਵੀ ਬਿਮਾਰ ਹੋ ਗਏ ਜਾਂ ਐਂ ਹੋ ਗਏ, ਹਨਾ। ਵੀ ਪਸ਼ੂ ਰਾਜੀ ਨਹੀਂ ਹੁੰਦੇ ਸੀਗੇ ਯਾਰ, ਬਹੁਤ ਘੱਟ ਮੰਨ ਕੇ ਚੱਲੋ ਉਹ ਹੁੰਦਾ ਸੀਗਾ। ਜਿਹੜੇ ਹਿਸਾਬ ਨਾਲ ਮਿਹਨਤ ਕਰਦੇ ਆ ਬਾਈ, ਤਾਂ ਕਹਿਣਾ ਮੈਂ ਤੁਹਾਨੂੰ ਵੀ ਇੰਨੀ ਮਿਹਨਤ ਕਰਨ ਦੇ ਬਾਵਜੂਦ, ਇੰਨਾ ਕੁਛ ਪਾਉਣ ਦੇ ਬਾਵਜੂਦ ਵੀ ਪਸ਼ੂ ਲਿੱਸੇ ਨੇ ਆਪਣੇ ਯਾਰ, ਹਨਾ। ਤੇ ਹੁਣ ਬਾਈ ਫਰਕ ਪੂਰਾ ਹੀ ਲੱਗਣ ਲੱਗ ਗਿਆ ਯਾਰ। ਤੇ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਵੀਡੀਓ ਵੇਖਦੇ ਆ। ਤੇ ਬਾਈ ਬਣ ਕੇ ਨਾ ਵੀਡੀਓ ਵੇਖਣ ਵਾਲੇ, ਭਲਾ ਤਾਂ ਕੋਈ ਬਾਈ ਨੇੜਿਓਂ ਆ, ਭਲਾ ਦੂਰੋਂ ਆ, ਭਲਾ ਕੋਈ ਯਾਰ ਮਿੱਤਰ ਆ, ਭਲਾ ਕੋਈ ਜਾਣਦਾ, ਕੋਈ ਨਹੀਂ ਜਾਣਦਾ, ਕੋਈ ਕਿਵੇਂ ਆ, ਕੋਈ ਕਿਵੇਂ ਆ, ਹਨਾ ਬਾਈ। ਤੇ ਬਾਈ ਬਣ ਕੇ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਇਹ ਗੱਲ ਮੇਰੀ ਗਲਤ ਹੈ ਜਾਂ ਸਹੀ ਹੈ ਬਾਈ। ਕੁਛ ਤਾਂ ਮਾੜਾ ਮੋਟਾ ਤਾਂ ਬੋਲਿਆ ਕਰੋ ਯਾਰ, ਕੁਛ ਤਾਂ ਦੱਸਿਆ ਕਰੋ ਵੀ ਹਾਂ ਵੀ ਬਾਈ ਯਾਰ ਇਹ ਬਾਦਲ ਸਾਹਿਬ ਜੀ ਤੁਹਾਡੀ ਗੱਲ ਸਹੀ ਹੈ ਜਾਂ ਗਲਤ ਹੈ। ਫਿਰ ਅੱਗੇ ਤੋਂ ਬਾਈ ਉਸ ਹਿਸਾਬ ਨਾਲ ਸੁਧਾਰ ਹੋ ਜਾਂਦਾ, ਹਨਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਆਪਾਂ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ। ਧੰਨਵਾਦ ਜੀ।